ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਵੱਲੋਂ ਵਿਧਾਨ ਸਭਾ ਹਲਕਾ ਸਮਰਾਲਾ 'ਚ ਆਪਣਾ ਮੁੱਖ ਦਫ਼ਤਰ ਖੋਲ੍ਹਿਆ ਗਿਆ। ਇਸ ਮੌਕੇ ਹਲਕਾ ਇੰਚਾਰਜ ਸਮਰਾਲਾ ਰੁਪਿੰਦਰ ਸਿੰਘ ਰਾਜਾ ਗਿੱਲ ਤੇ ਕਾਂਗਰਸ ਪਾਰਟੀ ਦੇ ਆਗੂ ਅਤੇ ਸਮਰਥਕ ਸ਼ਾਮਿਲ ਸਨ। ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੇ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਇਕੱਤਰ ਹੋਏ ਪਾਰਟੀ ਵਰਕਰਾਂ ਅਤੇ ਸਮਰਥਕਾਂ ਨੂੰ ਸੰਬੋਧਨ ਕਰਦਿਆਂ ਉਨ੍ਹਾਂ ਕਿਹਾ ਹੈ ਕਿ ਪੰਜਾਬ ਦੇ ਵੋਟਰ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਹਨ ਕਿ ਝਾੜੂ ਪਾਰਟੀ ਇੱਕ ਝੂਠੀ ਪਾਰਟੀ ਹੈ, ਜਿਸ ਨੇ ਝੂਠੇ ਵਾਅਦੇ ਕਰਕੇ ਪਿਛਲੀ ਵਾਰ ਵੋਟਾਂ ਬਟੋਰੀਆਂ ਸਨ। ਪਰ ਹੁਣ ਵੋਟਰ ਜਾਗਰੂਕ ਹੋ ਕੇ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ ਵਿੱਚ ਹਾਰ ਦੇ ਕੇ ਸਬਕ ਸਿਖਾਉਣਾ ਚਾਹੁੰਦੇ ਹਨ। ਉਨ੍ਹਾਂ ਕਿਹਾ ਕਿ ਪਾਰਟੀ ਦੇ ਵਲੰਟੀਅਰਾਂ ਨੂੰ ਟਿਕਟਾਂ ਦੇਣ ਦੇ ਦਮਗਜੇ ਮਾਰਨ ਵਾਲੀ ਆਮ ਆਦਮੀ ਪਾਰਟੀ ਨੇ ਇਸ ਹਲਕੇ ਵਿੱਚ ਚਾਰ ਪਾਰਟੀਆਂ ਬਦਲਣ ਵਾਲੇ ਕਾਂਗਰਸੀ ਵਿਅਕਤੀ ਨੂੰ ਉਮੀਦਵਾਰ ਬਣਾਇਆ ਹੈ, ਜਿਸ ਦਾ ਇਸ ਤੋਂ ਬਾਅਦ ਭਾਜਪਾ ਵਿੱਚ ਸ਼ਾਮਿਲ ਹੋਣਾ ਹੀ ਬਾਕੀ ਰਹਿ ਗਿਆ ਹੈ। ਉਨ੍ਹਾਂ ਕਿਹਾ ਕਿ 10 ਸਾਲਾਂ ਤੋਂ ਭਾਜਪਾ ਅਤੇ 2.5 ਸਾਲਾਂ ਤੋਂ ਆਪ ਦੀ ਸਰਕਾਰ ਦੇ ਰਾਜ ਵਿੱਚ ਮਹਿੰਗਾਈ, ਬੇਰੁਜ਼ਗਾਰੀ ਅਤੇ ਹੋਰ ਅਨੇਕਾਂ ਮੁੱਦਿਆਂ ਤੇ ਲੋਕ ਤੰਗ ਆ ਕੇ ਇਸ ਵਾਰ ਕਾਂਗਰਸ ਨੂੰ ਜਿਤਾਉਣ ਦਾ ਮਨ ਬਣਾ ਚੁੱਕੇ ਹਨ, ਕਿਉਂਕਿ ਕਾਂਗਰਸ ਨੇ ਗਰੀਬ ਔਰਤਾਂ ਲਈ ਹਰ ਸਾਲ 1 ਲੱਖ ਰੁਪਏ, ਮਨਰੇਗਾ ਮਜ਼ਦੂਰੀ ਨੂੰ ਵਧਾ ਕੇ 400 ਰੁਪਏ ਕਰਨ ਦਾ ਵਾਅਦਾ ਕੀਤਾ ਹੈ। ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਆਪਣਾ ਚੋਣ ਮੈਨੀਫੈਸਟੋ ਜਾਰੀ ਕਰਨ ਦੀ ਬਜਾਏ ਸਿਰਫ ਭਾਸ਼ਣਬਾਜ਼ੀ ਕਰਕੇ ਲੋਕਾਂ ਨੂੰ ਭਰਮਾ ਰਹੀ ਹੈ, ਜਦਕਿ ਕਾਂਗਰਸ ਦੇ ਚੋਣ ਮੈਨੀਫੈਸਟੋ ਨੇ ਸਾਰੀਆਂ ਵਿਰੋਧੀ ਪਾਰਟੀਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ ਹੈ।
ਕਿਉਂਕਿ ਦੇਖੋ, ਡੈਮੋਕ੍ਰੇਸੀ ਆ, ਕੋਈ ਵੀ ਆਦਮੀ ਖੜਾ ਹੋ ਸਕਦਾ, ਕਿਸੇ ਨੂੰ ਵੀ ਖੜਾ ਕੀਤਾ ਜਾ ਸਕਦਾ। ਦੇਖੋ, ਜਿਹੜਾ ਆਮ ਪਾਰਟੀ ਕੋਲ ਤਾਂ ਫਤਿਹਗੜ੍ਹ ਸਾਹਿਬ ਕੈਂਡੀਡੇਟ ਹੀ ਨਹੀਂ ਸੀ, ਔਰ ਉਹਨਾਂ ਨੇ ਜਿਹੜਾ ਬੰਦਾ ਪਹਿਲਾਂ ਚਾਰ ਪਾਰਟੀਆਂ ਬਦਲ ਚੁੱਕਿਆ, ਜਿਹੜਾ ਕਦੇ ਕਿਸੇ ਪਾਰਟੀ 'ਚ ਟਿਕਦਾ ਨਹੀਂ ਆ, ਉਹਨੂੰ ਆਪਣਾ ਉਮੀਦਵਾਰ ਬਣਾਇਆ। ਤੇ ਫਿਰ ਹੁਣ ਕੀ ਕੀਤਾ ਜਾ ਸਕਦਾ ਹੈਗਾ? ਉਹਨਾਂ ਕੋਲ ਤਾਂ ਕੋਈ ਕੈਂਡੀਡੇਟ ਹੈ ਹੀ ਨਹੀਂ ਸੀ ਮੇਰੇ ਖਿਲਾਫ। ਕੋਈ ਆਪਣਾ ਕਹਿੰਦੇ ਸੀ ਨਾ ਕਿ ਤੱਪੜ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿੰਨੇ ਆ, ਕੋਈ ਲੱਭ ਕੇ ਲਿਆਉਂਦੇ ਨਾ, ਫਿਰ ਖੜਾ ਕਰਦੇ ਮੇਰੇ ਖਿਲਾਫ। ਉਹ ਤਾਂ ਸਾਡਾ ਹੀ ਆਦਮੀ ਪੱਟ ਕੇ, ਉਹ ਜਿਹੜਾ ਪਹਿਲਾਂ ਅਕਾਲੀ ਦਲ, ਪੀਪੀਪੀ, ਬੀਐਸਪੀ ਸਾਰੀਆਂ ਪਾਰਟੀਆਂ 'ਚ ਰਹਿ ਚੁੱਕਿਆ ਸੀ, ਹੁਣ ਉਹਦਾ ਬੀਜੇਪੀ ਬਚਿਆ ਹੈਗਾ, ਉੱਥੇ ਵੀ ਵਕਤ ਆਉਣ ਤੇ ਉਹਨਾਂ ਨਾਲ ਚਲਿਆ ਜਾਊਗਾ, ਉਹ ਕਿਤੇ ਟਿਕਦਾ ਨਹੀਂ ਹੈਗਾ। ਮੇਰਾ ਚੋਣ ਮੁਹਿੰਮ ਪੂਰੀ ਤਰ੍ਹਾਂ ਭਖ ਗਿਆ। ਮੈਂ ਸਾਰੇ ਵਿਧਾਨ ਸਭਾ ਹਲਕਿਆਂ 'ਚ ਬਦਲ ਬਦਲ ਕੇ ਹਲਕਿਆਂ 'ਚ ਜਾ ਰਿਹਾ। ਅੱਜ ਜਿਵੇਂ ਮੈਂ ਸਮਰਾਲਾ ਹਲਕੇ 'ਚ ਆਇਆ, ਕੱਲ੍ਹ ਮੈਂ ਖੰਨੇ 'ਚ ਸੀ, ਪਰਸੋਂ ਪਾਇਲ ਸੀ, ਚੌਥੇ ਮੈਂ ਸਾਹਨੇਵਾਲ ਹਲਕੇ ਸੀ, ਉਦੋਂ ਪਹਿਲਾਂ ਇੱਕ ਦਿਨ ਰਾਏਕੋਟ ਸੀ, ਉਦੋਂ ਪਹਿਲਾਂ ਇੱਕ ਦਿਨ ਬੱਸੀ ਪਠਾਣਾ ਸੀ, ਇਸ ਤਰ੍ਹਾਂ ਅਮਰਗੜ੍ਹ ਸੀ। ਇਸ ਤਰ੍ਹਾਂ ਕਰਕੇ ਮਤਲਬ ਇੱਕ ਰਾਊਂਡ ਤਾਂ ਸਾਰਾ ਕਰੀਬ ਕਰੀਬ ਜ਼ਿਆਦਾਤਰ ਪਾਰਲੀਮੈਂਟ ਕਵਰ ਹੋ ਗਈ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਮੇਰੇ ਲਈ ਔਰ ਕਾਂਗਰਸ ਪਾਰਟੀ ਲਈ ਕਿ ਲੋਕਾਂ ਦਾ ਰਿਸਪੌਂਸ ਬਹੁਤ ਪੋਜ਼ਿਟਿਵ ਮਿਲ ਰਿਹਾ ਦੋ ਗੱਲਾਂ ਤੇ। ਇੱਕ ਤਾਂ ਲੋਕ ਕੇਂਦਰ ਦੀ ਸਰਕਾਰ, ਭਾਜਪਾ ਦੀ ਸਰਕਾਰ, ਉਹਨਾਂ ਦੀ ਨੀਤੀਆਂ ਦੇ ਖਿਲਾਫ ਬਹੁਤ ਜ਼ਿਆਦਾ ਨੇ, ਕਿਸਾਨ ਭਰਾ ਵੀ ਔਰ ਗਰੀਬ ਲੋਕ ਵੀ ਔਰ ਬਾਕੀ ਸਭ ਲੋਕ ਵੀ, ਕਿ ਉਹਨਾਂ ਨੇ ਕਦੇ ਵੀ ਮਹਿੰਗਾਈ ਦਾ, ਬੇਰੁਜ਼ਗਾਰੀ ਦਾ, ਜਿਹੜੇ ਮੁੱਦੇ ਆ ਇਸ ਮੁਲਕ ਦੇ, ਉਹਦੇ ਤੋਂ ਬਚਦੇ ਰਹਿੰਦੇ ਆ ਔਰ ਟੀਵੀਆਂ ਤੇ ਕੁਝ ਹੋਰ ਹੀ ਚਲਾਉਂਦੇ ਰਹਿੰਦੇ ਆ। ਦੂਸਰਾ ਜਿਹੜੀ ਝਾੜੂ ਪਾਰਟੀ ਆ, ਦੇਖੋ ਜਿੱਥੇ ਵੀ ਅਸੀਂ ਜਾ ਰਹੇ ਆ, ਲੋਕ ਕਹਿ ਰਹੇ ਆ ਕਿ ਇਹਨਾਂ ਵਰਗਾ ਝੂਠਾ ਪਾਰਟੀ ਕੋਈ ਹੋ ਨਹੀਂ ਸਕਦੀ, ਕਿ ਸਾਨੂੰ ਝੂਠੇ ਵਾਅਦੇ ਕਰਕੇ ਸਾਡੇ ਤੋਂ ਵੋਟਾਂ ਲੈ ਲਈਆਂ ਔਰ ਅਸੀਂ ਇਸ ਵਾਰ ਇਹਨਾਂ ਨੂੰ ਸਬਕ ਸਿਖਾਵਾਂਗੇ।
ਤੁਹਾਡਾ ਚੋਣ ਮੈਨੀਫੈਸਟੋ ਤੇ ਦੂਜਿਆਂ ਦੇ ਚੋਣ ਮੈਨੀਫੈਸਟੋ ਕੰਪੇਅਰ ਕਰਦੇ ਹੋਣੇ ਜੀ ਲੋਕ, ਕੀ ਕੀ ਕਹਿੰਦੇ ਆ?
ਨਹੀਂ, ਇੰਨੀਆਂ ਗੱਲਾਂ ਜਿਹੜਾ ਇੰਨਾ ਡਿਟੇਲ ਦਾ ਹੈ। ਦੇਖੋ, ਭਾਜਪਾ ਨੇ ਤਾਂ ਅਜੇ ਕੈਂਡੀਡੇਟ ਹੀ ਨਹੀਂ ਦਿੱਤਾ। ਝਾੜੂ ਵਾਲਿਆਂ ਦਾ ਤਾਂ ਇਹ ਆ ਕਿ ਉਹ ਕਦੇ ਮੈਨੀਫੈਸਟੋ ਜਾਰੀ ਨਹੀਂ ਕਰਦੇ ਹੈਗੇ, ਐਵੇਂ ਹੀ ਕੁਝ ਬੋਲ ਬਾਲ ਕੇ ਨਿਕਲ ਜਾਂਦੇ ਹੁੰਦੇ ਆ। ਇਹ ਕਾਂਗਰਸ ਪਾਰਟੀ ਆ ਜਿਹੜੀ ਡਿਟੇਲਡ ਮੈਨੀਫੈਸਟੋ ਜਾਰੀ ਕਰਦੇ ਆ। ਅਸੀਂ ਉਹ ਮੈਨੀਫੈਸਟੋ ਜਾਰੀ ਕਰਤਾ ਹੈਗਾ ਔਰ ਉਹਦੀ ਜਿਹੜੀਆਂ ਮੁੱਖ ਗੱਲਾਂ ਹੁੰਦੀਆਂ, ਉਹ ਅਸੀਂ ਹਰ ਸਟੇਜ ਤੋਂ ਲੋਕਾਂ ਨੂੰ ਦੱਸਦੇ ਆ ਕਿ ਜੇ ਸਾਡੀ ਸਰਕਾਰ ਕੇਂਦਰ 'ਚ ਬਣਦੀ ਆ ਤੇ ਅਸੀਂ ਆਹ ਚੀਜ਼ਾਂ ਕਰਕੇ ਦਿਆਂਗੇ।
ਡਾਕਟਰ ਸਾਹਿਬ, ਜੋ ਸੀਨੀਅਰ ਆਗੂ ਕਹਿ ਰਹੇ ਨੇ ਵੀ ਕਾਂਗਰਸ ਦਾ ਆਪ ਨਾਲ ਗੱਠਜੋੜ ਆ ਅੰਦਰੋਂ ਦੀ, ਤੇ ਦੂਜੇ ਪਾਸੇ ਇਹ ਵੀ ਕਹਿ ਰਹੇ ਵੀ ਜਿਹੜੇ ਚਮਚਾਗਿਰੀ ਕਰਦੇ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ।
ਅਰੇ ਯਾਰ, ਕੀ ਸਵਾਲ ਪੁੱਛ ਰਹੇ ਹੋ? ਆਦਰਨੀਯ ਹੈ। ਪੰਜਾਬ 'ਚ ਅਸੀਂ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਨਾਲ ਸਮਝੌਤਾ ਨਹੀਂ ਕੀਤਾ, ਠੀਕ ਹੈ ਜੀ। ਦੂਸਰੇ ਸੂਬਿਆਂ 'ਚ ਹੋ ਗਿਆ, ਦੂਸਰੇ ਸੂਬਿਆਂ ਦਾ ਤਾਂ ਮੈਂ ਜਵਾਬ ਨਹੀਂ ਦੇ ਸਕਦਾ, ਲੇਕਿਨ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨੇ, ਕਿਉਂਕਿ ਇਹਨਾਂ ਨੇ ਇੱਥੇ ਕਾਂਗਰਸ ਦੇ ਲੀਡਰਸ ਤੇ ਵਿਜੀਲੈਂਸ ਦੇ ਮਾਧਿਅਮ ਤੋਂ ਔਰ ਦੂਸਰੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਤੀਆਂ ਕੀਤੀਆਂ ਸੀ। ਇੱਥੇ ਕਾਂਗਰਸ ਦਾ ਵਰਕਰ ਵੀ, ਲੀਡਰ ਵੀ ਇਹ ਕਹਿ ਰਿਹਾ ਸੀ ਕਿ ਇਹਨਾਂ ਨਾਲ ਆਪਾਂ ਮਿਲ ਕੇ ਨਹੀਂ ਲੜਨਾ, ਤੇ ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ।
ਸਮਾਜਵਾਦੀ ਪਾਰਟੀ ਤੁਹਾਡੇ ਨਾਲ ਪੂਰੀ ਹੋ ਗਈ?
ਬਿਲਕੁਲ, ਸਮਾਜਵਾਦੀ ਪਾਰਟੀ ਸਾਡੇ ਨਾਲ ਆ ਔਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਔਰ ਬਹੁਤ ਸਾਰੇ ਲੋਕ, EMPLOYEES, ਬਹੁਤ ਸਾਰੀਆਂ ਜਥੇਬੰਦੀਆਂ, ਨਰੇਗਾ ਦੀ ਜਥੇਬੰਦੀ ਅੱਜ ਹੀ ਮੈਨੂੰ ਇੱਥੇ ਮਿਲੇ ਸੀ, ਉਹ ਸਾਰੇ ਲੋਕ ਸਾਡੇ ਨਾਲ ਨੇ, ਕਿਉਂਕਿ ਉਹਨਾਂ ਨੇ ਬੀਜੇਪੀ ਵੀ ਦੇਖ ਲਈ ਆ, ਉਹਨਾਂ ਨੂੰ ਤਾਂ 10 ਸਾਲ ਦੇਖਿਆ, ਇਹਨਾਂ ਨੂੰ ਤਾਂ 2.5 ਸਾਲ ਦੇਖ ਲਿਆ ਹੈਗਾ, ਤੇ ਇਸ ਕਰਕੇ ਸਭ ਨੂੰ ਲੱਗ ਰਿਹਾ ਕਿ ਕਾਂਗਰਸ ਹੀ ਇਕੱਲਾ ਵਿਕਲਪ ਆ ਜਿਹਨੂੰ ਵੋਟ ਦੇਣੀ ਚਾਹੀਦੀ। ਦੇਖੋ ਜੀ, ਸਾਨੂੰ ਤੇ ਜਿਹੜਾ ਅਫਸੋਸ ਹੋ ਰਿਹਾ, ਦੇਖੋ ਸਾਡੇ ਪ੍ਰਧਾਨ ਮੰਤਰੀ ਸਾਡਾ ਸਭ ਦਾ ਪ੍ਰਧਾਨ ਮੰਤਰੀ ਹੁੰਦਾ, ਚਾਹੇ ਅਸੀਂ ਕਿਸੇ ਪਾਰਟੀ ਚ ਰਹੀਏ, ਉਹ ਸਭ ਦਾ ਪ੍ਰਧਾਨ ਮੰਤਰੀ ਆ। ਉਹ ਅਸੀਂ ਸਿਰਫ ਇੰਨਾ ਕਿਹਾ ਕਿ ਜਿਹੜੇ ਹਿੰਦੁਸਤਾਨ ਦੇ ਗਰੀਬ ਪਰਿਵਾਰ ਹੈ, ਉਹਨਾਂ ਨੂੰ ਅਸੀਂ ਸੈਂਟਰਲ ਗਵਰਨਮੈਂਟ ਬਣਨ ਤੇ 1 ਲੱਖ ਰੁਪਏ ਸਾਲਾਨਾ ਦੀ ਮਦਦ ਕਰਾਂਗੇ। ਹੁਣ ਉਹ ਕਹਿ ਰਹੇ ਆ ਪੈਸਾ ਪਾਕਿਸਤਾਨ ਭੇਜਣਗੇ। ਇਹਨਾਂ ਦੋਵਾਂ ਗੱਲਾਂ ਦਾ ਕੀ ਸੰਬੰਧ ਹੈ? ਉਹ ਤੇ ਫਿਰ ਉਹ ਦੱਸਣ ਕਿ ਮਤਲਬ ਕੀ ਇਹ ਗੱਲ ਬਣੀ। ਅਸੀਂ ਤਾਂ ਗਰੀਬਾਂ ਦੀ ਗੱਲ ਕਰ ਰਹੇ ਹਾਂ, ਹੁਣ ਉਹ ਗਰੀਬਾਂ ਨੂੰ ਉਹ ਕਿਤੇ ਹੋਰ ਲਿਜਾ ਰਿਹਾ। ਅੱਛਾ, ਪ੍ਰਧਾਨ ਮੰਤਰੀ ਜੀ ਔਰ ਭਾਜਪਾ ਦੇ ਸਾਰੇ ਸੀਨੀਅਰ ਆਗੂਆਂ ਦੀ ਹਮੇਸ਼ਾ ਇਹ ਆਦਤ ਰਹੀ ਆ ਕਿ ਮੁੱਦੇ ਦੀ ਗੱਲ ਤੇ ਨਹੀਂ ਆਉਣਾ ਔਰ ਦੂਸਰੀ ਗੱਲਬਾਤ ਕਿਤੇ ਹੋਰ ਲੈ ਜਾਣਾ।
ਨਰੇਗਾ ਦੀ ਜਿਹੜੀ ਤੁਸੀਂ ਨਵੀਂ ਲੈ ਕੇ ਆ ਰਹੇ ਹੋ, 400 ਰੁਪਏ ਦਿਹਾੜੀ ਕਰਨੀ ਹੈ, ਸ਼ਾਇਦ ਦਿਹਾੜੀਆਂ ਵੀ ਵਧਾਈਆਂ ਜਾਣ ਤਾਂ ਲੱਗਦੀਆਂ ਨਹੀਂ ਹੁੰਦੀਆਂ, ਉਹਦਾ ਕੀ ਲੋਕਾਂ ਦਾ ਰਿਸਪੌਂਸ ਹੈ, ਗਰੀਬ ਲੋਕਾਂ ਦਾ?
ਬਹੁਤ ਵਧੀਆ। ਤੁਸੀਂ ਆ ਹੁਣੇ ਹੀ ਬੀਬੀਆਂ ਬਹੁਤ ਜ਼ਿਆਦਾ ਬੈਠੀਆਂ ਸੀ, ਉਹਨਾਂ ਨੇ ਤਾਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਕਿ ਸਾਡੀ ਮਜ਼ਦੂਰੀ 400 ਕਹਿ ਦਿਓ, ਕਰ ਦਿਓ। ਜਦੋਂ ਮੈਂ ਉਹਨਾਂ ਨੂੰ ਕਿਹਾ ਇਹ ਤਾਂ ਸਾਡਾ ਫੈਸਲਾ ਹੀ ਆ, ਉਹ ਤਾਂ ਕਹਿੰਦੇ, ਉਹ ਤਾਂ ਇੰਨੀਆਂ ਖੁਸ਼ ਹੋਈਆਂ, ਮੇਰੇ ਨਾਲ ਫੋਟੋਆਂ ਕਰਾਈਆਂ, ਕਹਿੰਦੀਆਂ ਜੀ ਅਸੀਂ ਤਾਂ ਇਹੀ ਚਾਹੁੰਦੇ ਆ ਔਰ ਕੁਝ ਸਾਡੇ ਦਿਨ ਵਧਾ ਦਿਓ।
ਅਸੀਂ ਇੰਡੀਆ ਗਠਬੰਧਨ ਦੇ ਵਿੱਚ ਹਾਂ। ਸਮਾਜਵਾਦੀ ਪਾਰਟੀ ਦੇ ਨੈਸ਼ਨਲ ਲੀਡਰ ਸ੍ਰੀ ਅਖਿਲੇਸ਼ ਯਾਦਵ ਜੀ ਦਾ ਹੁਕਮ ਹੈ ਕਿ ਤੁਸੀਂ ਸਿਲੈਕਟਡ ਸੀਟਾਂ ਤੇ ਪੰਜਾਬ ਦੇ ਵਿੱਚ ਸਿਲੈਕਟਡ ਕੈਂਡੀਡੇਟਾਂ ਦਾ ਤੁਸੀਂ ਮਦਦ ਕਰਨੀ ਹੈ। ਫਤਿਹਗੜ੍ਹ ਸਾਹਿਬ ਤੋਂ ਅਸੀਂ ਇਹ ਤਹੱਈਆ ਕੀਤਾ ਔਰ ਫੈਸਲਾ ਕੀਤਾ ਕਿ ਅਸੀਂ ਡਾਕਟਰ ਅਮਰ ਸਿੰਘ ਦਾ ਸਾਥ ਦੇਣਾ, ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਣਾ। ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਸਾਨੂੰ ਇੰਡੀਆ ਗਠਬੰਧਨ ਤੋਂ 13 ਦੀਆਂ 13 ਸੀਟਾਂ ਮਿਲਣ, ਚਾਹੇ ਕਿਸੇ ਇਹਨਾਂ ਦੋਨਾਂ ਪਾਰਟੀਆਂ ਚੋਂ ਚਾਹੇ ਕਿਹੜੀ ਮਰਜ਼ੀ ਪਾਰਟੀ ਲੈ ਕੇ ਜਾਵੇ। ਜਿੱਥੋਂ ਸਾਨੂੰ ਲੱਗੇਗਾ ਵੀ ਇਹ ਪਾਰਟੀ ਕਮਜ਼ੋਰ ਹੈ, ਕੋਈ ਸਾਨੂੰ ਕੈਂਡੀਡੇਟ ਕਮਜ਼ੋਰ ਲੱਗਦਾ, ਅਸੀਂ ਸਮਾਜਵਾਦੀ ਪਾਰਟੀ ਵੱਲੋਂ ਉਹਦਾ ਪੂਰੇ ਜ਼ੋਰ ਨਾਲ ਸਮਰਥਨ ਕਰਕੇ ਉਹਨਾਂ 13 ਦੀ 13 ਸੀਟਾਂ ਇੰਡੀਆ ਗਠਬੰਧਨ ਦੇ ਵਿੱਚ ਦੇਵਾਂਗੇ।
ਠੀਕ ਹੈ।
ਤੁਸੀਂ ਵੇਖ ਰਹੇ ਹੋ ਖਾਲਸ ਪੰਜਾਬ, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।